ਅੱਜ ਦੀ ਵੀਡੀਓ ਆਪਣੀ ਬਹੁਤ ਛੋਟੀ ਰਹੇਗੀ। ਇਹ ਅਸਲ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦੇ ਜਿਹੜੇ ਪਹਿਲਾਂ ਪੇਪਰ ਹੋ ਚੁੱਕੇ ਨੇ, ਉਹਨਾਂ ਦੇ ਆਧਾਰ ਤੇ ਮੈਂ ਤੁਹਾਨੂੰ ਦੋ ਤਿੰਨ ਸ਼ਖਸੀਅਤਾਂ ਦੇ ਬਾਰੇ ਵਿੱਚ ਪੰਜ ਚਾਰ ਮਿੰਟ ਦੇ ਵਿੱਚ ਜਿਹੜੇ ਤੁਹਾਨੂੰ ਕੁਝ ਕੁ Improtant M C Q ਕਰਵਾਵਾਂਗਾ, ਜਿਨ੍ਹਾਂ ਦੇ ਵਿੱਚੋਂ ਕੁਐਸਚਨ ਬਣਨ ਦੀ ਸੰਭਾਵਨਾ ਹੈਗੀ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਬਣਨਗੇ, ਜ਼ਰੂਰ ਬਣਨਗੇ, ਪਰ ਜਾਣ ਤੋਂ ਪਹਿਲਾਂ ਇਹ ਵੀਡੀਓ ਇੱਕ ਅੱਧੀ ਵਾਰ ਤੁਸੀਂ ਜ਼ਰੂਰ ਦੇਖ ਲਿਓ। ਇਹ ਹੈ ਜੀ ਪਹਿਲਾ ਕੁਐਸਚਨ, ਜਿਹੜਾ ਕਿ ਪ੍ਰੀਵੀਅਸ ਈਅਰ 'ਚ ਪੁੱਛਿਆ ਗਿਆ ਸੀ ਬਾਬਾ ਫਰੀਦ ਯੂਨੀਵਰਸਿਟੀ ਦੁਆਰਾ। ਜਨ ਗਣ ਮਨ ਦਾ ਲੇਖਕ ਕੌਣ ਹੈ? ਪਤਾ ਹੋਵੇਗਾ ਜੀ, Rabinder Nath Tagore ਹਨ। ਹੁਣ ਇਹਦਾ ਪੰਜਾਬੀ Qualifying ਨਾਲ ਕੋਈ ਸੰਬੰਧ ਨਹੀਂ, ਇਦਾਂ ਦੇ ਪ੍ਰਸ਼ਨ ਵੈਸੇ ਤਾਂ ਪੁੱਛਣੇ ਨਹੀਂ ਚਾਹੀਦੇ, ਪਰ ਜਦੋਂ ਯੂਨੀਵਰਸਿਟੀ ਪੁੱਛਦੀ ਆ ਤਾਂ ਕਰਕੇ ਆਪਾਂ ਮੈਂ ਸੋਚਿਆ ਕਿ ਤੁਹਾਨੂੰ Rabinder Nath Tagore ਦੇ ਬਾਰੇ ਦਸ ਬਾਰਾਂ ਜਿਹੜੇ ਇੰਪੋਰਟੈਂਟ ਕੁਐਸਚਨ ਬਣਦੇ ਨੇ, ਉਹ ਤੁਹਾਨੂੰ ਜ਼ਰੂਰ ਪ੍ਰੋਵਾਈਡ ਕਰਵਾ ਦੇਵਾਂ। ਸੋ ਇਹ ਨੇ ਜੀ ਅਗਲੇ ਉਹ ਗਿਆਰਾਂ ਕੁਐਸਚਨ ਨੇ, ਤੁਸੀਂ ਇਹਨਾਂ ਨੂੰ ਧਿਆਨ ਨਾਲ ਦੇਖ ਲਿਓ ਜੀ। ਸੋ ਵੀਡੀਓ ਦਾ ਦੂਜਾ ਕੁਐਸਚਨ, ਵੈਸੇ ਆਪਣਾ ਪਹਿਲਾ ਕੁਐਸਚਨ, Rabinder Nath Tagore ਨੇ ਕਿਹੜੇ ਸਾਕੇ ਵਜੋਂ ਸਰ ਦਾ ਖਿਤਾਬ ਵਾਪਸ ਕਰ ਦਿੱਤਾ ਸੀ? ਉਹਨਾਂ ਨੂੰ ਸਰ ਦਾ ਖਿਤਾਬ ਮਿਲਿਆ ਹੋਇਆ ਸੀ ਜੀ, ਅੰਗਰੇਜ਼ਾਂ ਦੁਆਰਾ ਦਿੱਤਾ ਗਿਆ ਸੀ। ਤੇ ਕਦੋਂ ਵਾਪਸ ਕਰ ਦਿੱਤਾ ਗਿਆ? ਜਦੋਂ ਜਲਿਆਂਵਾਲਾ ਸਾਕਾ ਹੋਇਆ ਸੀ, ਉਦੋਂ Rabinder Nath Tagore ਨੇ ਆਪਣਾ ਸਰ ਦਾ ਖਿਤਾਬ ਵਾਪਸ ਕਰ ਦਿੱਤਾ ਸੀ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਿਸਾਖੀ ਵਾਲੇ ਦਿਨ ਜਿਹੜਾ ਜਲਿਆਂਵਾਲਾ ਸਾਕਾ ਹੋਇਆ ਸੀ, ਉਸ ਦੇ ਵਿਰੋਧ ਦੇ ਵਜੋਂ। Rabinder Nath Tagore ਦਾ ਜਨਮ ਕਦੋਂ ਹੋਇਆ ਸੀ? ਹਾਂਜੀ, ਇਹ ਹੋਇਆ ਸੀ ਜੀ ਸੱਤ ਮਈ ਅਠਾਰਾਂ ਸੌ ਇਕਾਹਠ ਈਸਵੀ ਨੂੰ। ਇਹਨੂੰ ਯਾਦ ਰੱਖ ਲਿਓ, ਜਿਵੇਂ ਮਰਜ਼ੀ ਯਾਦ ਕਰੋ, ਇਹ ਤੁਹਾਨੂੰ ਕਰਨਾ ਪੈਣਾ। ਸੱਤ ਮਈ ਅਠਾਰਾਂ ਸੌ ਇਕਾਹਠ ਈਸਵੀ ਨੂੰ Rabinder Nath Tagore ਦਾ ਜਨਮ ਹੋਇਆ ਸੀ। ਕਿੱਥੇ ਹੋਇਆ ਸੀ ਜੀ ਜਨਮ? ਇਹ ਹੋਇਆ ਸੀ ਕਲਕੱਤਾ ਦੇ ਵਿੱਚ। ਇਹ ਵੀ ਧਿਆਨ ਰੱਖਿਓ ਜੀ, ਕਿੱਥੇ ਹੋਇਆ ਸੀ ਜਨਮ Rabinder Nath Tagore ਜੀ ਦਾ? ਕਲਕੱਤਾ ਦੇ ਵਿੱਚ। ਸਤਾਰਾਂ ਸਾਲ ਦੀ ਉਮਰ ਵਿੱਚ ਉਹ ਉੱਚ ਵਿੱਦਿਆ ਲੈਣ ਲਈ ਕਿੱਥੇ ਗਏ ਸਨ? ਇਹ ਗਏ ਸਨ ਇੰਗਲੈਂਡ ਦੇ ਵਿੱਚ। ਦੇਖੋ, ਪ੍ਰਸ਼ਨ ਤੁਹਾਨੂੰ ਕਿਸੇ ਵੀ ਪ੍ਰਕਾਰ ਨਾਲ ਪੁੱਛਿਆ ਜਾ ਸਕਦਾ। ਇਹ ਵੀ ਪੁੱਛਿਆ ਜਾ ਸਕਦਾ ਕਿ ਇੰਗਲੈਂਡ ਉਹ ਕਿੰਨੇ ਸਾਲ ਦੀ ਉਮਰ ਵਿੱਚ ਗਏ ਸਨ, ਤਾਂ ਤੁਸੀਂ ਕੀ ਲਾ ਕੇ ਆਵੋਗੇ? ਸਤਾਰਾਂ ਸਾਲ ਦੀ ਉਮਰ ਵਿੱਚ। ਇਸ ਕਰਕੇ ਪ੍ਰਸ਼ਨ ਨੂੰ ਵੀ ਇਗਨੋਰ ਨਹੀਂ ਕਰਨਾ। ਉੱਨੀ ਸੌ ਤੇਰਾਂ ਈਸਵੀ ਵਿੱਚ Rabinder Nath Tagore ਦੀ ਕਿਹੜੀ ਰਚਨਾ ਨੂੰ ਨੋਬਲ ਪੁਰਸਕਾਰ ਮਿਲਿਆ ਸੀ? ਹਾਂਜੀ, ਇਹ ਪ੍ਰਸ਼ਨ ਇੰਪੋਰਟੈਂਟ ਬਣ ਜਾਂਦਾ, ਇਹ ਸਾਲ ਵੀ ਇੰਪੋਰਟੈਂਟ ਹੋ ਜਾਂਦਾ ਜੀ। ਉੱਨੀ ਸੌ ਤੇਰਾਂ ਈਸਵੀ ਵਿੱਚ Rabinder Nath Tagore ਨੂੰ ਕਿਹੜੇ ਸਾਲ ਨੋਬਲ ਪੁਰਸਕਾਰ ਮਿਲਿਆ ਸੀ ਜੀ? ਉੱਨੀ ਸੌ ਤੇਰਾਂ ਈਸਵੀ ਵਿੱਚ। ਕਿਹੜੀ ਰਚਨਾ ਸੀ ਉਹ? ਉਹ ਰਚਨਾ ਦਾ ਨਾਮ ਸੀ ਜੀ ਗੀਤਾਂਜਲੀ।
ਧਿਆਨ ਵਿੱਚ ਰੱਖ ਲਿਓ ਜੀ, ਗੀਤਾਂਜਲੀ। ਇਹ ਵੀ ਪੁੱਛਿਆ ਜਾ ਸਕਦਾ, ਹੇਠ ਲਿਖਿਆਂ ਵਿੱਚੋਂ Rabinder Nath Tagor ਦੀ ਰਚਨਾ ਕਿਹੜੀ ਹੈ? ਉੱਥੇ ਗੀਤਾਂਜਲੀ ਹੋਵੇਗਾ ਤਾਂ ਤੁਸੀਂ ਉੱਤਰ ਗੀਤਾਂਜਲੀ ਲਾ ਕੇ ਆਇਓ। ਇਹ ਜਿਹੜੀਆਂ ਦੂਜੀਆਂ ਰਚਨਾਵਾਂ ਨੇ, ਗੋਰਾ ਅਤੇ ਡਾਕਘਰ, ਇਹ ਵੀ Rabinder Nath Tagor ਦੀਆਂ ਹੀ ਰਚਨਾਵਾਂ ਨੇ, ਪਰ ਨੋਬਲ ਪੁਰਸਕਾਰ ਮਿਲਿਆ ਸੀ ਜੀ ਗੀਤਾਂਜਲੀ ਕਰਕੇ। ਇਹ ਰਚਨਾਵਾਂ ਨੂੰ ਵੀ ਆਪਣੇ ਧਿਆਨ ਵਿੱਚ ਰੱਖ ਸਕਦੇ ਹੋ। ਇੱਕ ਹੋਰ ਅਗਲਾ ਪ੍ਰਸ਼ਨ ਹੈ ਜੀ, ਹਾਲ ਹੀ ਵਿੱਚ ਇੱਕ ਸ਼ਾਂਤੀ ਨਿਕੇਤਨ ਸੰਸਥਾ ਹੈ, ਯੂਨੀਵਰਸਿਟੀ ਹੈ ਅਸਲ ਵਿੱਚ ਹੁਣ ਤਾਂ ਇਹ, ਇਸ ਨੂੰ ਯੂਨੈਸਕੋ ਦੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ। ਇਸ ਦੀ ਸਥਾਪਨਾ Rabinder Nath Tagor ਨੇ ਕੀਤੀ ਸੀ, ਇੱਕ ਸਕੂਲ ਦੇ ਰੂਪ ਵਿੱਚ ਕੀਤੀ ਸੀ ਜੀ ਸ਼ਾਂਤੀ ਨਿਕੇਤਨ ਦੀ ਸਥਾਪਨਾ। ਹੁਣ ਇਹ ਯੂਨੈਸਕੋ ਨੇ ਇਹਨੂੰ ਆਪਣੀ ਸੂਚੀ ਵਿੱਚ ਸ਼ਾਮਲ ਕਰ ਲਿਆ। ਇਹਦਾ ਇਹਦੀ ਸਥਾਪਨਾ ਕਦੋਂ ਕੀਤੀ ਗਈ ਸੀ? ਇਹਦੀ ਸਥਾਪਨਾ ਕੀਤੀ ਗਈ ਸੀ ਉੱਨੀ ਸੌ ਇੱਕ ਈਸਵੀ ਦੇ ਵਿੱਚ। ਤਿੰਨ ਚਾਰ ਚੀਜ਼ਾਂ ਨੋਟ ਕਰਨ ਵਾਲੀਆਂ ਹੋ ਗਈਆਂ। ਸ਼ਾਂਤੀ ਨਿਕੇਤਨ ਦੀ ਸਥਾਪਨਾ ਕਿਹਨੇ ਕੀਤੀ? Rabinder Nath Tagor ਨੇ। ਠੀਕ ਹੈ ਜੀ, ਕਦੋਂ ਕੀਤੀ? ਉੱਨੀ ਸੌ ਇੱਕ ਈਸਵੀ ਵਿੱਚ। ਅਗਲਾ ਪ੍ਰਸ਼ਨ, Rabinder Nath Tagor ਨੂੰ ਸਤ ਸਤਿਕਾਰ ਨਾਲ ਗੁਰੂਦੇਵ ਦੀ ਉਪਾਧੀ ਕਿਸ ਨੇ ਦਿੱਤੀ ਸੀ? ਇਹਨਾਂ ਨੂੰ ਗੁਰਦੇਵ ਵੀ ਕਿਹਾ ਜਾਂਦਾ ਜੀ। ਇਹ ਦਿੱਤੀ ਸੀ ਜੀ ਮਹਾਤਮਾ ਗਾਂਧੀ ਦੁਆਰਾ ਗੁਰਦੇਵ ਦੀ ਉਪਾਧੀ। ਇਹ ਵੀ ਪੁੱਛਿਆ ਜਾਂਦਾ, Rabinder Nath Tagor ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਤਾਂ ਗੁਰਦੇਵ। ਜੇਕਰ ਆਪਸ਼ਨ ਵਿੱਚ ਹੋਵੇਗਾ ਤਾਂ ਉਹ ਆਨਸਰ ਲਗਾ ਕੇ ਆਵਾਂਗੇ। ਦੇਹਾਂਤ ਕਦੋਂ ਹੋਇਆ ਜੀ ਇਹਨਾਂ ਦਾ? ਇਹ ਹੋਇਆ ਉੱਨੀ ਸੌ ਇਕਤਾਲੀ ਈਸਵੀ 'ਚ। ਅਗਲਾ ਪ੍ਰਸ਼ਨ ਆਪਣਾ, Rabinder Nath Tagor ਦੀ ਮਾਂ ਬੋਲੀ ਕਿਹੜੀ ਸੀ? ਦੇਖੋ, ਕਲਕੱਤਾ ਹੈ ਜੀ ਬੰਗਾਲ ਨਾਲ ਸੰਬੰਧਿਤ, ਇਹਨਾਂ ਦੀ ਮਾਂ ਬੋਲੀ ਸੀ ਜੀ ਬੰਗਾਲੀ। ਅਗਲਾ ਪ੍ਰਸ਼ਨ ਹੈ ਜੀ ਆਪਣਾ, Rabinder Nath Tagor ਨੂੰ ਸਾਹਿਤ ਦੇ ਕਿਸ ਰੂਪ ਵਿੱਚ ਸਭ ਤੋਂ ਵੱਧ ਪ੍ਰਸਿੱਧੀ ਮਿਲੀ? ਇਹਨਾਂ ਨੂੰ ਮਿਲੀ ਸੀ ਜੀ ਕਵਿਤਾ ਦੇ ਵਿੱਚ। ਇਹਨਾਂ ਨੂੰ ਕਵੀ Rabinder Nath Tagor ਵੀ ਕਿਹਾ ਜਾਂਦਾ। ਇਹਨਾਂ ਨੇ ਬਾਕੀ ਸਾਹਿਤ ਦੀਆਂ ਜਿਹੜੇ ਰੂਪ ਹੁੰਦੇ ਨੇ, ਜਿਵੇਂ ਕਹਾਣੀ, ਨਿਬੰਧ ਨਿਬੰਧ ਨਾਟਕ, ਇਹ ਵੀ ਲਿਖੇ ਨੇ, ਪਰ ਸਭ ਤੋਂ ਵੱਧ ਪ੍ਰਸਿੱਧੀ ਕਿੱਥੇ ਮਿਲੀ ਇਹਨਾਂ ਨੂੰ? ਕਵਿਤਾ ਕਵਿਤਾ ਦੇ ਵਿੱਚ ਇਹਨਾਂ ਨੂੰ ਪ੍ਰਸਿੱਧੀ ਮਿਲੀ। ਇਹ ਪ੍ਰਸ਼ਨ ਇੰਪੋਰਟੈਂਟ ਆ ਲਾਸਟ ਵਾਲਾ, ਕਿਉਂਕਿ ਪੰਜਾਬ ਨਾਲ ਸੰਬੰਧਿਤ ਆ। ਹੇਠ ਲਿਖੇ ਕਿਹੜੇ ਪੰਜਾਬੀ ਲੇਖਕਾਂ ਨੂੰ Rabinder Nath Tagor ਨੇ ਆਪਣੀ ਮਾਂ ਬੋਲੀ ਵਿੱਚ ਲਿਖਣ ਲਈ ਉਤਸ਼ਾਹਿਤ ਕੀਤਾ? ਇਹ ਸੀ ਜੀ ਬਲਰਾਜ ਸਾਹਨੀ ਅਤੇ ਬਲਵੰਤ ਗਾਰਗੀ। ਇਹਨਾਂ ਨੂੰ Rabinder Nath Tagor ਨੇ ਆਪਣੀ ਮਾਂ ਬੋਲੀ ਲਿਖਣ ਵਿੱਚ ਲਿਖਣ ਦੇ ਲਈ ਉਤਸ਼ਾਹਿਤ ਕੀਤਾ। ਇੱਕ ਤੁਹਾਨੂੰ ਨਿੱਕੀ ਜਿਹੀ ਘਟਨਾ ਸੁਣਾ ਕੇ ਮੈਂ ਤੁਹਾਨੂੰ ਆਪਣੀ ਵੀਡੀਓ ਸਮਾਪਤ ਕਰਦਾ ਜੀ। ਬਲਰਾਜ ਸਾਹਨੀ ਐਕਟਰ ਵੀ ਹੋਇਆ। ਇਸ ਨੇ ਇੱਕ ਵਾਰ ਕਵਿਤਾ ਲਿਖੀ, ਕੋਈ ਆਪਣਾ ਸਾਹਿਤ ਦਾ ਰੂਪ ਲਿਖਿਆ।
Rabinder Nath Tagor ਨੂੰ ਪੜ੍ਹਾਇਆ ਤਾਂ Rabinder Nath Tagor ਨੇ ਕਿਹਾ ਕਿ ਇਹ ਜਿਹੜੀ ਤੈਂ ਲਿਖੀ ਹੈ, ਇਹ ਪੰਜਾਬੀ ਵਿੱਚ ਕਿਉਂ ਨਹੀਂ ਲਿਖੀ, ਤੁਸੀਂ ਆਪਣੀ ਮਾਂ ਬੋਲੀ ਵਿੱਚ ਕਿਉਂ ਨਹੀਂ ਲਿਖੀ? ਉਹ ਜਿਹੜੀ ਲਿਖੀ ਹੋਈ ਸੀ ਰਚਨਾ ਸੀ, ਉਹ ਇੰਗਲਿਸ਼ ਵਿੱਚ ਸੀ। ਤਾਂ ਬਲਰਾਜ ਸਾਹਨੀ ਨੇ ਇਹ ਉੱਤਰ ਦਿੱਤਾ ਸੀ ਕਿ ਪੰਜਾਬੀ ਸਰੋਤੇ ਨੇ ਜਿਹੜੇ, ਉਹ ਮੇਰੀ ਜਿਹੜਾ ਲੈਵਲ ਹੈ ਲਿਖਣ ਦਾ, ਉਸ ਨੂੰ ਸਮਝਣ ਦੇ ਯੋਗ ਨਹੀਂ ਹਨ। ਜਾਂ ਇਹ ਕਹਿ ਸਕਦੇ ਹਾਂ, ਉਹਨਾਂ ਨੇ ਇਹ ਕਿਹਾ ਸੀ ਕਿ ਪੰਜਾਬੀ ਭਾਸ਼ਾ ਮੇਰੀ ਲਿਖਣ ਸ਼ੈਲੀ ਨੂੰ ਜਾਂ ਮੇਰੇ ਲੈਵਲ ਨੂੰ ਲਿਖਣ ਦੇ ਲਈ ਪੰਜਾਬੀ ਭਾਸ਼ਾ ਯੋਗ ਨਹੀਂ ਹੈ। ਤਾਂ Rabinder Nath Tagor ਨੇ ਇੱਕ ਉਦਾਹਰਨ ਦਿੱਤੀ ਸੀ ਕਿ ਕੀ ਤੁਸੀਂ ਗੁਰੂ ਨਾਨਕ ਦੇਵ ਜੀ ਤੋਂ ਵੀ ਵੱਡੇ ਹੋ ਗਏ? ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਆਪਣੀ ਸਾਰੀ ਰਚਨਾ ਕਿਹਦੇ ਵਿੱਚ ਕੀਤੀ ਹੋਈ ਆ? ਗੁਰਮੁਖੀ ਵਿੱਚ, ਪੰਜਾਬੀ ਵਿੱਚ ਕੀਤੀ ਆ। ਉਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਗੁਰੂ ਨਾਨਕ ਤੋਂ ਵੀ ਵੱਡੇ ਹੋ? ਤੇ ਇੱਥੇ ਜਿਹੜਾ ਇਹ ਘਟਨਾ ਸੀ, ਇਸ ਤਰ੍ਹਾਂ ਇਹਨਾਂ ਨੇ, ਇਹ ਸੱਚੀ ਘਟਨਾ, ਕੋਈ ਬਣੀ ਜੋੜੀ ਹੋਈ ਘਟਨਾ ਨਹੀਂ ਹੈ, ਘਟੀ ਹੋਈ ਆ, ਬੁੱਕਸ ਵਿੱਚ ਲਿਖੀ ਹੋਈ ਆ। ਜਿਹੜੇ ਆਪਣੇ ਯੂਨੀਵਰਸਿਟੀ ਦੇ ਵਿਦਵਾਨ ਨੇ, ਉਹਨਾਂ ਦੇ ਉਹਨਾਂ ਨੂੰ ਵੀ ਪਤਾ ਹੈ, ਉਹਨਾਂ ਦੇ ਮੂੰਹ ਤੋਂ ਮੈਂ ਸੁਣੀ ਹੋਈ ਹੈ। ਸੋ ਇਸ ਤਰ੍ਹਾਂ ਇਹਨਾਂ ਨੇ ਇਹ ਲੇਖਕਾਂ ਨੂੰ, ਬਲਰਾਜ ਸਾਹਨੀ ਅਤੇ ਬਲਵੰਤ ਗਾਰਗੀ ਨੂੰ, ਆਪਣੀ ਮਾਤ ਭਾਸ਼ਾ ਦੇ ਲਈ ਉਹਦੇ ਵਿੱਚ ਲਿਖਣ ਲਈ ਉਤਸ਼ਾਹਿਤ ਕੀਤਾ। ਸੋ ਧੰਨਵਾਦ ਜੀ। ਇਸ ਤੋਂ ਅਗਲੀ ਜਿਹੜੀ ਲੈ ਕੇ ਆਵਾਂਗਾ, ਡਾਕਟਰ ਬੀ ਆਰ ਅੰਬੇਦਕਰ ਨਾਲ ਸੰਬੰਧਿਤ ਹੋਵੇਗੀ। ਇੱਕ ਦੋ ਜੇ ਕੋਈ ਹੋਰ ਸ਼ਖਸੀਅਤ ਹੋਣਗੀਆਂ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਇਹ ਵੀਡੀਓ ਅਗਲੀ ਪ੍ਰੋਵਾਈਡ ਕਰਵਾਵਾਂਗਾ। ਸੋ ਧੰਨਵਾਦ ਜੀ।